ਕੀ ਬਾਈ ਆਪਣਾ ਨਾਂ ਕੀ ਆਪਣਾ ਨਾਂ ਕੀ ਹੈ?
ਨਹੀਂ, ਇੱਕ ਮਿੰਟ ਤੁਸੀਂ ਮੇਰਾ ਵਿੱਕੀ ਬਾਂਸਲੀ।
ਹਾਂ, ਕੀ ਹੈ, ਕੀ ਮਾਮਲਾ?
ਕੱਲ ਐਸਐਚਓ ਸਾਹਿਬ ਆਏ ਸੀਗੇ ਜੀ, ਉਹ ਕਹਿੰਦੇ ਤੁਸੀਂ ਇੱਕ ਵਾਰੀ ਵਾਰਨਿੰਗ ਦਿਆਓ ਸਾਰੇ ਮਹੱਲੇ ਨੂੰ। ਸਾਡੀ ਸੌ ਜਣਿਆਂ ਦੀ ਪੰਚਾਇਤ ਮਹੱਲੇ 'ਚ ਵਾਰਨਿੰਗ ਦੇ ਕੇ ਆਈ ਹੈ ਵੀ ਹੁਣ ਤੁਸੀਂ ਜਿਹੜਾ ਕੰਮ ਕਰ ਲਿਆ ਕਰ ਲਿਆ, ਅੱਜ ਤੋਂ ਬਾਅਦ ਤੁਸੀਂ ਚਿੱਟਾ ਨਹੀਂ ਦੇਣਾ। ਹੁਣ ਉਹ ਸ਼ਰੇਆਮ ਬੰਦਾ ਫੜਿਆ, ਉਹ ਨਾਮ ਵੀ ਲਈ ਜਾਂਦਾ ਉਹਦਾ ਹੀ ਵੀ ਚਿੱਟਾ ਮੈਂ ਉਹ ਘਰ ਤੋਂ ਲੈ ਕੇ ਆਇਆ ਹੈ।
ਹੂੰ ਕਿਹੜੇ ਘਰ ਤੋਂ ਲੈ ਕੇ?
ਤੇ ਬੁੜੀਆਂ ਵੀ ਆਹ ਪ- ਹੁਣ ਪ- ਅ, ਗੱਲ ਪਈਆਂ ਸੀ ਨਾ ਆਪਣੇ ਉੱਥੇ ਆ ਕੇ, ਉਹ ਉਹ ਸਾਰੀਆਂ ਮਹੱਲਾ ਗੱਲ ਪਿਆ ਸੀਗਾ। ਗੱਲ ਕਰੋ ਇਹਦੇ ਨਾਲ ਜੀ, ਇਹਨਾਂ ਨਾਲ ਗੱਲ ਕਰੋ ਹੁਣ।
ਨਾਮ ਦੱਸੀ।
ਅਗਲੇ ਕਹਿੰਦੇ ਐਸਐਸਪੀ ਨੂੰ ਪੈਸੇ ਜਾਂਦੇ ਐ।
ਕੀ ਬਾਈ, ਨਾਂ ਕੀ ਆਪਣਾ?
ਹਾਂ, ਆਈ ਉਹਨੇ ਗੱਲ ਨਹੀਂ ਸੁਣੀ।
ਦਵਿੰਦਰ ਸਿੰਘ, ਦਵਿੰਦਰ ਸਿੰਘ ਜੀ।
ਹੈ? ਤੇਰਾ ਨਾਂ?
ਹਾਂਜੀ।
ਅੱਛਾ, ਕੀ ਲਾਉਣੇ ਕੀ ਹੋ ਤੁਸੀਂ, ਨਸ਼ਾ ਕਰਦੇ ਹੋ?
ਹਾਂ, ਚਿੱਟੇ ਦਾ ਨਸ਼ਾ ਕਰਦਾ ਜੀ।
ਤੇ ਅੱਜ ਲੈਣਾ ਹੈ?
ਹਾਂਜੀ।
ਕਿੰਨਾ ਕੁ?
ਚਾਰ ਸੌ ਦਾ ਜੀ।
ਚਾਰ ਸੌ ਦਾ ਮਿਲ ਗਿਆ ਤੇ ਆਰਾਮ ਮਿਲ ਜਾ?
ਹਾਂਜੀ ਹਾਂਜੀ, ਮਿਲ ਗਿਆ ਜੀ।
ਹੂੰ ਕਿੰਨੇ ਕੋਲ ਲੈ ਕੇ ਆਏ?
ਹਾਂਜੀ, ਇਹ ਪੂਜਾ ਕੇ ਘਰੋਂ ਲੈ ਕੇ ਆਇਆ ਜੀ।
ਹੂੰ।
ਹਾਂਜੀ।
ਕਿਹੜੀ ਜਗ੍ਹਾ ਕਿਹੜੀ ਹੈ?
ਇਹ ਛੱਜ ਘੜੀਆਂ ਦਾ ਮਹੱਲਾ ਮਲੋਟ ਹੈ, ਫਾਟਕ ਕੋਲੇ।
ਨਾਮ ਲਓ ਯਾਰ, ਮੈਂ ਹੋਈ ਹੈ ਯਾਰ। ਸਿੱਧਾ ਨਾਮ ਲਓ ਜਿੰਨਾ ਦੇ ਲੈ ਕੇ ਆਏ ਤੁਸੀਂ, ਘਰੇ ਲੈ ਕੇ ਜਾਓ ਉਹਨਾਂ ਦੇ।
ਨਹੀਂ ਆਂਟੀ, ਨਾਮ ਲਾਓ, ਘਰੇ ਲੈ ਕੇ ਜਾਓ, ਸਭ ਨੂੰ ਪਤਾ ਹੈ। ਮਗਰ ਇਹ ਪੁਲਿਸ ਵਾਲੇ ਕਹਿੰਦੇ ਆਪਾਂ ਆਮ ਲੋਕਾਂ ਨੂੰ ਪਤਾ ਹੈ। ਆ ਜੇ ਕੱਲਾ ਕੱਲਾ ਨਾਲ ਨਹੀਂ ਫਿਰ ਇਸ ਤਰ੍ਹਾਂ ਕਰਕੇ ਅਸੀਂ ਇੱਕ ਬਾਜ ਹੋ ਕੇ ਇਸ ਨਸ਼ੇ ਦੇ ਖਿਲਾਫ, ਇਹ ਜਿਹੜੇ ਨਵੇਂ ਨੌਜਵਾਨ ਹੈ, ਆਪਣੀ ਜ਼ਿੰਦਗੀਆਂ ਖਰਾਬ ਕਰਦੇ ਫਿਰਦੇ ਹੈ।
ਸਾਡੇ ਐਮਸੀ ਸਾਹਿਬ ਕੁਛ ਨਹੀਂ ਕਰਦੇ, ਐਮਸੀ ਸਾਹਿਬ ਕਦੇ ਆਏ ਨਹੀਂ ਸਾਡੇ।
ਜਿਹੜਾ ਜਿਹੜਾ ਤਾਂ ਸਾਡੇ ਮਹੱਲੇ ਦਾ ਐਮਸੀ ਬਣਿਆ, ਰਾਜਪਾਲ ਐਮਸੀ ਕਾਂਗਰਸ ਵੱਲੋਂ, ਉਹਨੂੰ ਹਜੇ ਤੱਕ ਉਹਨੂੰ ਕੁਝ ਪਤਾ ਹੀ ਨਹੀਂ ਮਹੱਲੇ 'ਚ ਕੀ ਹੋਈ ਜਾਂਦਾ।
ਬਹੁਤ ਦੁਖੀ ਹੈ, ਅਸੀਂ ਤਾਂ ਬਹੁਤ ਜ਼ਿਆਦਾ ਦੁਖੀ ਹੈ।
ਚਾਰ ਸਾਲ ਹੋ ਗਏ ਬਣੇ ਨੂੰ, ਉਹ ਨਹੀਂ ਆਇਆ।
ਉਹ ਕਦੇ ਆਇਆ ਹੀ ਨਹੀਂ ਇੱਥੇ ਤੱਕ
ਠੀਕ ਹੈ, ਉਹ ਆਇਆ ਹੀ ਨਹੀਂ, ਉਹਨੂੰ ਨਹੀਂ ਪਤਾ।
ਇੱਥੇ ਰੇਡ ਪੈਂਦੀ ਹੈ, ਇਸ ਤੋਂ ਪਹਿਲਾਂ ਮੁਖਬਰੀ ਹੋ ਜਾਂਦੀ ਹੈ। ਰੇਡ ਪੈਣ ਤੋਂ ਪਹਿਲਾਂ ਬੰਦੇ ਨੂੰ ਅਲਰਟ ਕਰ ਦਿੱਤਾ ਜਾਂਦਾ ਹੈ ਕਿ ਰੇਡ ਪੈਣ ਵਾਲੀ ਹੈ, ਤੁਸੀਂ ਆਪਣੇ ਆਪਣੇ ਟਿਕਾਣੇ ਤੇ ਅਲੱਗ-ਅਲੱਗ।
ਪੀਲਾ ਪੰਜਾ ਸਭ ਸ਼ਹਿਰਾਂ 'ਚ ਚੱਲਿਆ, ਮਲੋਟ 'ਚ ਤੇ ਪੀਲਾ ਪੰਜਾ ਨਹੀਂ ਚੱਲਿਆ।
ਪੀਲਾ ਪੰਜਾ ਚਲਾਓ।
ਐਨਡੀਐਫ ਤੇ ਦਸ ਦਸ ਪਰਚੇ ਜਿੰਨਾਂ ਦੇ, ਉਹਨਾਂ ਦੇ ਵੀ ਘਰ ਨਹੀਂ ਢਾਏ ਗਏ। ਤੇ ਕੀ ਗੱਲ, ਕਿਹਦੀ ਕਿਹਦੀ ਰੁਪਈ ਭੁਗਤ? ਐਮਸੀਆਂ ਦੀ, ਐਮਐਲਏ ਦੀ, ਮੁੱਖ ਮੰਤਰੀ ਦੀ?
ਓਏ ਇੰਨੀ ਮਿਹਨਤ ਇਹ ਇਹ ਸਾਰਾ ਕੁਝ ਮਿਲੀ ਜੇ ਚਿੱਟਾ ਬੰਦ ਹੋ।
ਮਹੀਨਾ ਮਿਲਦਾ ਦਸ ਦਸ ਲੱਖ ਰੁਪਏ ਮਹੀਨੇ ਦਾ ਖਰਚਾ ਮਿਲਦਾ।
ਆਹ ਬੰਦਾ ਨਾਮ ਵੀ ਲਈ ਜਾਂਦਾ, ਕਿੰਨਾ ਘਰੋਂ ਲਿਆ? ਗੋਪੀ, ਗੁਰਪ੍ਰੀਤ, ਗੋਪੀ ਬੋਲੋ, ਐਡਵੋਕੇਟ ਸਾਹਿਬ ਹੋਣਗੇ।
ਘੁਮਾਣਾ ਨਹੀਂ, ਬਿਆਨ ਇਹਨਾਂ ਦੇ ਦਰਜ ਕਰਾਇਓ ਨਾ ਆਪਣਾ ਉੱਥੇ ਹਾਂ, ਥਾਣੇ 'ਚ।
ਉੱਥੇ ਜਾ ਕੇ ਫੇਰ ਚਕਵਾਈ ਉਹਨੂੰ।
ਫਿਰ ਉਨ- ਇਹਨਾਂ ਤੋਂ ਉਹਦਾ ਨਾਮ ਪਵਾਓ, ਫਿਰ ਕਾਰਵਾਈ ਹੋਊਗੀ ਠੋਕਵੀਂ। ਤੁਸੀਂ ਕਿਉਂ ਨਾ ਬੋਲੋ ਉਹਨੂੰ? ਉੱਥੇ ਉੱਥੇ ਜਾ ਕੇ ਕਹਿ ਤਾ ਉਹਨੂੰ ਮੈਂ, ਤੁਸੀਂ ਆਰਾਮ ਨਾਲ ਕਰਿਓ।
ਗੁਰਪ੍ਰੀਤ ਗੋਪੀ ਗੋਪੀ ਨੂੰ ਕਹਿੰਦਾ ਵਕੀਲ ਨੂੰ।
ਉੱਥੇ ਜਾ ਕੇ ਉਹਨੂੰ ਪਤਾ ਹੈ, ਉਹਨੂੰ ਕਰਾਇਆ ਨਾ ਇੱਥੇ ਸਾਹਮਣੇ ਕਹਿੰਦੇ, ਫਿਰ ਉਹ ਕਹਿੰਦੇ ਪੁਲਿਸ ਕਰਾਉ, ਅ, ਪੱਤਰਕਾਰ ਕਰਾਉਂਦਾ ਪੁਲਿਸ। ਚੱਲ ਕੋਈ ਨਹੀਂ, ਉਹ ਚੱਲੇ ਆ ਬਸ, ਉਹ ਆਪਦੇ ਆਪਦੇ ਕੋਲ ਹੀ ਰੱਖਿਓ।
ਮੈਂ ਨਾ ਮੈਂ ਆਪਦੇ ਕੋਲੇ ਤਰੀਕੇ ਨਾਲ
ਲਈ ਜਾਂਦੇ ਇਕੱਲੀ ਪੂਜਾ ਦਾ ਨਹੀਂ, ਕਹਿੰਦੇ ਹੋਰ ਵੀ ਜਿੰਨੇ ਵਾਧੂ ਘਰ ਆ ਜਿਹੜੇ ਸਾਰੇ ਚਿੱਟਾ ਵੇਚਦੇ ਨੇ। ਉਹ ਬਾਈ ਨੇ ਆਪਦੇ ਮੂੰਹੋਂ ਕਿਹਾ, ਸਿਰਫ ਪੂਜਾ ਨਹੀਂ, ਕਹਿੰਦੇ ਹੋਰ ਵਾਹਵਾ ਘਰ ਆ ਜਿਹੜੇ ਚਿੱਟਾ ਵੇਚਦੇ। ਆ ਫੋਨ ਕਰਿਓ, ਮਲਕੀਤ ਵੀਰਾ ਕਿੱਥੇ ਹੈ?
ਓ ਬਾਈ ਹੈਲੋ, ਓ ਬ- ਓ ਬਾਈ ਹੈਲੋ, ਇੱਕ ਨੂੰ ਬਹਿਣ ਦੇ ਇਹਨਾਂ ਨੂੰ ਉੱਥੇ ਯਾਰ। ਹਾਂ, ਉੱਥੇ ਬਹਿਣ ਦੇ। ਉਹ ਮੋਏ ਇਧਰ ਗੁਰਪ੍ਰੀਤ ਨੂੰ ਬੁਲਾ ਉਹਨੂੰ, ਇਹਨਾਂ ਨੂੰ ਇੱਥੇ ਬਹਿਣ ਦੇ। ਬਾਈ ਬੈਠੋ ਉੱਥੇ।
ਸ਼੍ਰੀ ਚਾਂਦੀ ਰਾਮ, ਚਾਂਦੀ ਰਾਮ ਅਰੋਧਿਆ।
ਕੀ ਮਸਲਾ ਹੈ ਜਿਹੜਾ ਅੱਜ ਤੁਹਾਨੂੰ?
ਚਿੱਟੇ ਦਾ ਜੀ, ਚਿੱਟੇ ਦੇ ਕਰਕੇ ਅਸੀਂ ਕੱਲ੍ਹ ਦੇ ਲੱਗੇ ਹੋਏ ਹਾਂ ਤੇ ਘਰਾਂ ਘਰਾਂ 'ਚ ਜਾ ਕੇ ਰਿਕਵੈਸਟ ਵੀ ਕਰਿਆ ਏ, ਪਰ ਸਾਡੇ ਰਿਕਵੈਸਟ ਕਰਨ ਤੋਂ ਬਾਅਦ ਵੀ ਕਿਸੇ ਸਾਡੀ ਸੁਣੀ ਨਹੀਂ ਤੇ ਹੁਣੇ ਲੋਕਾਂ ਤੋਂ ਲੈ ਲੈ ਕੇ ਕ- ਤੁਰੇ ਆਉਂਦੇ ਨੇ।
ਕਿੰਨੇ ਕੁ ਬੰਦੇ, ਕਿੰਨੇ ਕੁ ਟਾਈਮ ਤੋਂ ਵਿਕ ਰਿਹਾ, ਕਦੋਂ?
ਇਹ ਤਾਂ ਵਿਕਦਾ ਬਹੁਤ ਸਾਲਾਂ ਤੋਂ ਰਿਹਾ ਹੈ। ਬਹੁਤ ਦੁਖੀ ਹੋਏ ਖੜੇ ਮਹੱਲੇ ਵਾਲੇ ਸਾਰੇ ਅਸੀਂ।
ਹੂੰ ਕੋਈ ਕਾਰਵਾਈ ਕੋਈ ਪੁਲਿਸ ਵੱਲੋਂ?
ਕਾਰਵਾਈ ਅਸੀਂ ਚਾਹੁੰਦੇ ਹਾਂ ਵੀ ਪੂਰੀ ਕਾਰਵਾਈ ਹੋਵੇ ਤੇ ਸਾਡੇ ਮਹੱਲੇ ਪਹਿਲਾਂ ਕਹਿੰਦੇ ਆ ਵੀ ਚਿੱਟੇ ਦਾ ਹੁੰਦੀ ਹੈ, ਪਰ ਸਾਡੇ ਹੁੰਦੀ ਹੈ ਤਾਂ ਫਿਰ ਇੱਕ ਚਿੱਟੇ ਵਿਕਦਾ ਕਿਉਂ ਪਿਆ?
ਪਹਿਲਾਂ ਕੋਈ ਹੋ ਰਹੀ ਹੈ ਕਾਰਵਾਈ?
ਇਹ ਇੱਕ ਤੁਸੀਂ ਕਮੇਟੀ ਬਣਾਈ ਹੈ?
ਹੁਣ ਕਮੇਟੀ ਬਣਾਈ ਹੈ ਅਸੀਂ।
ਹੂੰ
ਜਿਹੜਾ ਧਰਨਾ ਲਾਇਆ ਇਹ ਕਦੋਂ ਤੱਕ ਲੱਗੂਗਾ ਫਿਰ?
ਇਹ ਧਰਨਾ ਜਦ ਤੱਕ ਇਹਨਾਂ ਤੋਂ ਕਾਰਵਾਈ ਨਹੀਂ ਹੁੰਦੀ ਉਦੋਂ ਤੱਕ ਲੱਗੇਗਾ।
ਕਿੰਨੇ ਮੈਂਬਰਾਂ ਦੀ ਕਮੇਟੀ ਹੈ? ਕੀ ਮਤਲਬ
ਇਹ ਮੈਂਬਰ ਅਸੀਂ ਹੁਣ ਇਕੱਠੇ ਹੋਏ ਆ, ਬਣਾ ਲਾਂਗੇ, ਪੱਚੀ ਜਾਂ ਇੱਕੀ ਦੀ ਬਣਾਵਾਂਗੇ।
ਹੂੰ ਮਤਲਬ ਜਿਹੜੇ ਪੁਲਿਸ ਰੋਜ਼ ਕਹਿ ਰਹੀ ਹੈ ਵੀ ਚਿੱਟਾ ਨਹੀਂ ਵਿਕਦਾ, ਕਿੰਨਾ ਕੁ ਟਾਈਮ ਤੋਂ ਰਿਹਾ? ਕੋਈ ਪੁਲਿਸ ਤੇ ਕਾਰਵਾਈ ਕਰਦੀ ਹੈ ਜਿਹੜੇ ਆ ਕੇ?
ਕਰਦੀ ਵੀ ਹੈ ਪਰ ਉਹ ਨਾ ਵਰਗੀ ਹੈ, ਜਦੋਂ ਹੋਈ ਜਾਂਦਾ ਤੇ ਇਹ ਵੇ ਜ਼ਮਾਨਤਾਂ ਕਰਕੇ ਆ ਜਾਂਦੇ ਵਾਪਸ, ਜ਼ਮਾਨਤਾਂ ਕਰਾ ਕੇ ਆ ਕੇ ਫਿਰ ਲੱਗ ਜਾਂਦੇ ਨੇ, ਸਮਝੇ? ਆ ਹੁਣ ਅਸੀਂ ਸਾਰਾ ਮੁਹੱਲਾ ਡੇਢ ਦੋ ਸੌ ਬੰਦਾ ਹੱਥ ਹੱਥ ਜੋੜ ਕੇ ਬੇਨਤੀ ਕਰਕੇ ਆਏ ਆ ਵੀ ਤੁਸੀਂ ਇਹ ਕੰਮ ਨਾ ਕਰੋ, ਜਿਹੜਾ ਕਰ ਲਿਆ ਕਰ ਲਿਆ, ਅੱਗੇ ਤੋਂ ਨਾ ਕਰੋ। ਸਾਡੇ ਆਉਣ ਦੇ ਬਾਵਜੂਦ ਵੀ ਫਿਰ ਇਹਨਾਂ ਨੇ ਵੇਚਤਾ, ਨਾਲੇ ਉਹ ਗਲੀ 'ਚ ਲੈ ਕੇ ਆਇਆ, ਨਾ ਦੱਸਤਾ ਉਹਨੇ ਸਾਡੇ ਨੂੰ।
ਇੱਕ ਪ੍ਰਸ਼ਾਸਨ ਅੱਗੇ ਇਹ ਬੇਨਤੀ ਹੈ ਕਿ ਇਹ ਪ੍ਰਸ਼ਾਸਨ।
ਬਿਲਕੁਲ ਆਪਣੀ ਜਿਹੜੀ ਹੱਥ ਪਾਈ ਹੈ ਨਾ, ਮਤਲਬ ਕਹਿੰਦੇ ਨਾ ਆਨੂੰ ਕਾਨੂੰਨ ਅੰਧਾ ਹੁੰਦਾ ਹੈ, ਵਾਕਈ ਤੇ ਕਾਨੂੰਨ ਇੱਥੋਂ ਦਾ ਜਿਹੜਾ ਅੰਧਾ ਹੋਇਆ ਪਿਆ ਮਲੋਟ ਦੇ ਵਿੱਚ। ਪ੍ਰਸ਼ਾਸਨ ਦਾ ਇੱਥੇ ਕਿਸੇ ਨੂੰ ਕੋਈ ਡਰ ਨਹੀਂਗਾ, ਨਾ ਤਾਂ ਵੇਚਣ ਵਾਲਿਆਂ ਨੂੰ ਤੇ ਨਾ ਖਰੀਦਣ ਵਾਲਿਆਂ ਨੂੰ। ਚੌਵੀ ਘੰਟੇ ਸਵੇਰ ਤੋਂ ਲੈ ਕੇ ਪੰਜ ਵਜੇ ਤੱਕ, ਰਾਤ ਦੇ ਬਾਰਾਂ ਬਾਰਾਂ ਵਜੇ ਤੱਕ ਇੱਕ ਕਾਰਵਾਈ ਤੱਕ ਚੱਲਦੀ ਰਹਿੰਦੀ ਇੱਥੇ। ਇੱਥੇ ਕੋਈ ਜੇ ਸਾਡੇ ਕੋਈ ਰਿਸ਼ਤੇਦਾਰ ਆ ਜਾਂਦੇ ਆ, ਇੱਥੇ ਕਹਿੰਦੇ ਮਕਾਨ ਵੇਚ ਕੇ ਉੱਥੋਂ ਨਿਕਲੋ, ਤੁਸੀਂ ਗੰਦ 'ਚ ਕੀ ਲਿਆ। ਸਭ ਤੋਂ ਪਹਿਲਾਂ ਅਸੀਂ ਅਠਾਨਵੇਂ ਦੇ ਵਿੱਚ ਇੱਥੇ ਮਕਾਨ ਬਣਾਇਆ ਸੀ, ਕਦੋਂ ਕੁਝ ਵੀ ਨਹੀਂ ਹੁੰਦਾ ਸੀਗਾ। ਮਗਰ ਇਹ ਚਿੱਟੇ ਵੇਚਣ ਵਾਲਿਆਂ ਨੂੰ ਪ੍ਰਸ਼ਾਸਨ ਦਾ ਬਿਲਕੁਲ ਡਰ ਨਹੀਂ ਹੈ। ਇਹ ਕਹਿੰਦੇ ਪ੍ਰਸ਼ਾਸਨ ਨੂੰ ਸਾਡੇ ਦਸ ਲੱਖ ਰੁਪਏ ਜਾਂਦਾ ਹੈ, ਐਸਓ ਤੋਂ ਨਾਂ ਲੈਂਦਾ। ਇਸ ਤੋਂ ਪਹਿਲਾਂ ਇੱਕ ਕਰਮਜੀਤ ਕੌਰ ਆਈ ਸੀ, ਉਦੋਂ ਪ੍ਰਸ਼ਾਸਨ ਨੇ ਕਿਵੇਂ ਸਖਤਾਈ ਕਰ ਲਈ ਸੀ, ਜਿਹੜੀ ਹੁਣ ਨਹੀਂ ਹੁੰਦੀ ਪਈ ਇਸ ਤਰ੍ਹਾਂ ਕਰੇ। ਇਹਦਾ ਮਿੱਚ ਇਹਦਾ ਮਤਲਬ ਇਹ ਹੈ ਕਿ ਜਿਹੜੀ ਇਹ ਗੱਲ ਕਹਿੰਦੇ ਆ ਉਹ ਪੂਰੀ ਦਰੁਸਤ ਕਹਿੰਦੇ ਆ। ਇਸ ਤਰ੍ਹਾਂ ਕਰਕੇ ਪ੍ਰਸ਼ਾਸਨ ਵੱਲ ਕੋਈ ਇਹਨਾਂ ਦਾ ਖਰਚਾ ਪਾਣੀ ਜਾਂਦਾ ਹੈ। ਇੱਥੋਂ ਤੱਕ ਕਿ ਬਲਜੀਤ ਕੌਰ ਨੂੰ ਵੀ ਕਹਿੰਦੇ ਆ, ਬਲਜੀਤ ਕੌਰ ਨੇ ਇੱਥੇ ਆ ਕੇ ਇਹਨਾਂ ਨੂੰ ਸਹੁੰ ਚੁਕਾਈ ਸੀ, ਅੱਜ ਤੋਂ ਬਾਅਦ ਇਸ ਮੁਹੱਲੇ ਦੇ ਵਿੱਚ ਚਿੱਟਾ ਨਹੀਂ ਵੇਚਿਆ ਜਾਊਗਾ। ਉਹ ਸਹੁੰ ਕਿੱਥੇ ਹੈ? ਉਹ ਸਹੁੰ ਕਿੱਥੇ ਚਲੀ ਇਹਨਾਂ ਦੀ? ਉਹ ਸਹੁੰ ਦੀ ਬਿਲਕੁਲ ਇਹਨਾਂ ਧੱਜੀਆਂ ਉਡਾਤੀਆਂ। ਸਾਡੇ ਬੱਚਿਆਂ ਦਾ ਭਵਿੱਖ ਖਰਾਬ ਹੋ ਰਿਹਾ। ਇਹ ਤਕਲੀਫ ਕਰਕੇ ਅਸੀਂ ਅੱਜ ਆਪਣਾ ਬਿਆਨ ਤੁਹਾਡੇ ਸਰੇਆਮ ਇੱਥੇ ਪਬਲਿਕ ਦੇ ਵਿੱਚ ਦੇ ਰਹੇ ਹਾਂ। ਅਸੀਂ ਤਾਂ ਕਹਿੰਦੇ ਸ਼ਰੇਆਮ ਇਹ ਨਾਮ ਲਵੇ, ਉਹਨਾਂ ਘਰੇ ਜਾ ਕੇ ਰੇਡ ਕਰੇ, ਜਿਹੜੇ ਜਿਹੜੇ ਘਰ ਦੇ ਵਿੱਚ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਉਹਨਾਂ ਨੂੰ ਨਾਮ ਲੈ ਕੇ ਹਾਲੇ ਵੀ ਕਾਰਵਾਈ ਨਹੀਂ ਹੋਈ ਤੇ ਇਹਦਾ ਮਤਲਬ ਹੈ ਇਹ ਸਰਕਾਰ ਬਿਲਕੁਲ ਨਿਕੰਮੀ ਹੈ, ਇਹ ਪ੍ਰਸ਼ਾਸਨ ਬਿਲਕੁਲ ਨਿਕੰਮਾ ਹੈ।
ਤੁਹਾਡੇ
ਮੇਰਾ ਨਾਮ ਸੁਦੇਸ਼ ਕੁਮਾਰੀ ਹੈ ਜੀ।
ਜਿਹੜੇ ਫੜੀ ਹੈ, ਕੀ ਮਾਮਲਾ ਕੀ ਹੈ ਜਿਹੜਾ ਰੌਲਾ ਪਾਇਆ?
ਇਹ ਅਸੀਂ ਨੀਅਰ ਬੁਰਜਾਂ ਵਾਲਾ ਫਾਟਕ ਤੋਂ ਹੈ ਜੀ, ਤੇ ਮਤਲਬ ਗ- ਇਹ ਗਲੀ ਨੰਬਰ ਤਿੰਨ, ਚਾਰ, ਪੰਜ ਤੇ ਜਿਹੜੀ ਪਿੱਛੇ ਤੱਕ ਛੇ ਨੰਬਰ ਗਲੀ ਤੱਕ ਹੈ, ਇਹ ਸਾਰਾ ਸ਼ਰੇਆਮ ਚਿੱਟਾ ਵਿਕਦਾ ਜੀ। ਜਿਹੜੇ ਮੈਡਮ ਆਪਣੇ ਐਮਐਲਏ ਬਲਜੀਤ ਕੌਰ ਹੈ ਜੀ, ਉਹ ਸ਼ਰੇਆਮ ਰੋਜ਼ ਕਹੀ ਜਾਂਦੇ ਚਿੱਟਾ ਖਤਮ, ਚਿੱਟਾ ਖਤਮ, ਚਿੱਟਾ ਖਤਮ। ਚਿੱਟਾ ਕਿੱਥੇ ਖਤਮ ਜੀ? ਬੁਰਜਾਂ ਵਾਲੇ ਫਾਟਕ ਤੋਂ ਤਾਂ ਇੱਕ ਦਿਨ ਵੀ ਚਿੱਟਾ ਬੰਦ ਨਹੀਂ ਹੋਇਆ। ਦਿਨ ਚ ਦਸ ਹਜ਼ਾਰ ਲੋਕ ਮੇਰੇ ਕੈਮਰਿਆਂ ਤੋਂ ਨਹੀਂ ਟੱਪਦੇ ਆ। ਮੇਰੇ ਪੰਜ ਕੈਮਰੇ ਲੱਗੇ ਆ, ਇੱਧਰ ਇੱਕ ਸੀਮਰ ਸਟੋਰ ਆ, ਉਹਨਾਂ ਦੇ ਵੀ ਕੈਮਰੇ ਲੱਗੇ ਆ। ਅਸੀਂ ਪੁਲਿਸ ਨੂੰ ਬਾਰ-ਬਾਰ ਇਹ ਗੱਲ ਕਹਿੰਦੇ ਵੀ ਸਾਡੇ ਕੈਮਰੇ ਦਾ ਪਾਸਵਰਡ ਲਓ ਤੇ ਬੰਦੇ ਚੱਕੋ। ਉਹ ਆ ਜਾਂਦੇ, ਉਹ ਬੰਦਾ ਦੱਸੋ ਜਿਹੜਾ ਵੇਚਦਾ ਤੇ ਵੇਚਣ ਦਾ ਸਾਨੂੰ ਕੀ ਪਤਾ ਅਸੀਂ ਕਿਹਦਾ ਕਿਹਦਾ ਨਾਂ ਲਵਾਂਗੇ। ਜਿਹੜੇ ਜਿਹੜੇ
ਆਹੋ,
ਅੱਜ ਨਾਲ
ਜੇ- ਜਿਹੜੇ ਬੰਦੇ ਇੱਧਰੋਂ ਲੰਘਦੇ ਉਹਨਾਂ ਨੂੰ ਪੁਲਿਸ ਚੱਕੇ ਤੇ ਚੱਕ ਕੇ ਉਹਨਾਂ ਨੂੰ ਪੁੱਛੇ।
ਨਾਂ ਲੈਂਦੇ ਆ।
ਅੱਜ ਤਿੰਨ ਬੰਦੇ ਫੜੇ ਜੀ, ਉਹਨਾਂ ਕੋਲ ਸਰਿੰਜਾਂ ਵੀ ਹੈ ਤੇ ਚਿੱਟਾ ਵੀ ਹੈ।
ਇੱਕ ਕੱਲ ਦਾ ਹੀ, ਕੱਲ ਉਹ ਕਹਿੰਦੇ ਸੀ ਨਾ ਨਾ- ਨਹੀਂ, ਇੱਕ ਤਾਂ ਨਾਮ
ਕੋਈ ਆਇਆ ਪਹਿ- ਪਹਿਲਾਂ ਕੋਈ ਆਇਆ ਕੋਈ ਲੈ ਕੇ ਪੁਲਿਸ ਵਾਲੇ ਕੋਈ ਆਏ ਕੋਈ ਕਾਰਵਾਈ?
ਇਹ ਕੱਲ ਐਸਐਚਓ ਸਾਹਿਬ ਆਪ ਆਏ ਸੀ, ਨਾਲ ਮੁਲਾਜ਼ਮ ਆਏ ਸੀ।
ਕੱਲ ਆਏ ਸੀ, ਕੱਲ ਐਸਐਚਓ ਸਾਹਿਬ ਆਪ ਆਏ ਆ ਕੱਲ।
ਉਹਨਾਂ ਨੇ ਸਾਡੀ ਬਹੁਤ ਸੋਹਣੀ ਗੱਲ ਸੁਣੀ ਹੈ। ਸਾਰਾ ਮਹੱਲਾ ਇਕੱਠਾ ਹੋਇਆ ਸੀ। ਉਹਨਾਂ ਨੇ ਸਾਨੂੰ ਇਹ ਇਹ ਮਤਲਬ ਵਾਅਦਾ ਕੀਤਾ ਸੀ ਵੀ ਜਦੋਂ ਕੋਈ ਤੁਸੀਂ ਚਿੱਟਾ ਲਿਓ, ਚਿੱਟੇ ਵਾਲਾ ਫੜੋ ਤੇ ਸਾਨੂੰ ਫੋਨ ਕਰੋ, ਅਸੀਂ ਪਹੁੰਚਾਂਗੇ।
ਉਹਨਾਂ ਨੇ ਇਹ ਵੀ ਗੱਲ ਕਹੀ ਸੀ ਵੀ ਜੇ ਅੱਗੋਂ ਇਹ ਤਿੜਦੇ ਆ ਤਾਂ ਤੁਸੀਂ
ਪਰ ਐਸਐਚਓ ਸਾਹਿਬ ਨੇ ਕਿਹਾ ਸੀ ਮੁਲਾਜ਼ਮਾਂ ਨੇ ਵੀ ਜੇ ਇਹ ਬੰਦੇ ਅੱਗੋਂ ਤਿੜਦੇ ਜਾਂ ਹੱਥ ਚੱਕਦੇ ਜਾਂ ਮਾਰਨ ਕੁੱਟਣ ਤੁਹਾਨੂੰ ਪੈਂਦੇ ਆ ਤੇ ਇਹਨਾਂ ਨੂੰ ਬਰਾਬਰ ਘੜੋ ਅੱਗੋਂ। ਐਸਐਚਓ ਸਾਹਿਬ ਨੇ ਕਿਹਾ ਸੀ, ਪਰ ਅੱਜ ਐਸਐਚਓ ਇੱਕ ਘੰਟਾ ਬੀਤ ਚੁੱਕਾ, ਐਸਐਚਓ ਸਾਹਿਬ ਅਜੇ ਤੱਕ ਨਹੀਂ ਆਏ। ਕੁਛ ਉਹਨਾਂ ਦੇ ਥਾਣੇ ਦੇ ਮੁਲਾਜ਼ਮ ਆਏ ਹੋਏ ਆ, ਬਟ ਐਸਐਚਓ ਸਾਹਿਬ ਨਹੀਂ ਆਏ। ਸ਼ਾਇਦ ਉਹਨਾਂ ਦੀ ਡਿਊਟੀ ਲੱਗੀ ਜਾਂ ਕਿਤੇ ਬਿਜੀ ਹੈ ਜਾਂ ਕਿੱਦਾਂ ਵੀ ਹੈ।
ਨਾਂ ਵੀ ਦੱਸ ਰਹੇ ਆ ਕਿਹਨਾਂ ਤੋਂ ਲੈ ਕੇ ਆਏ।
ਨਾਮ ਵੀ ਦੱਸ ਰਹੇ ਆ ਇਹ।
ਹਾਂ, ਤੇ ਇਹ ਤਿੰਨੋਂ ਜਣੇ ਜਿਨ੍ਹਾਂ ਤੋਂ ਚਿੱਟਾ ਲੈ ਕੇ ਆਏ ਆ, ਇਹਨਾਂ ਦੇ ਕੋਲੇ ਸਰਿੰਜਾਂ ਹੈ, ਉਹ ਉਹਨਾਂ ਦਾ ਨਾਂ ਵੀ ਲੈ ਰਹੇ ਆ।
ਇਹਨਾਂ ਦੇ ਮੂੰਹ ਮੂੰਹ ਬੁਲਾਓ ਜੀ।
ਇਹਨਾਂ ਦੇ ਇਹਨਾਂ ਦੇ ਮੂੰਹੋਂ ਬੁਲਾਓ ਜੀ, ਕਿਹਦੇ ਕੋਲੋਂ ਇਹ ਲੈ ਕੇ ਆਏ ਆ।
ਇਹ ਕਿੰਨੇ ਸਾਲ ਹੋ ਗਏ ਵੇਖ ਲਓ ਜੀ ਇੱਥੇ ਚਿੱਟਾ ਵਿਕਦੇ ਨੂੰ, ਇੱਕ ਦਿਨ ਪੁਲਿਸ ਨੇ ਇੱਥੇ ਕੁਝ ਨਹੀਂ ਕੀਤਾ। ਜੇ ਪੁਲਿਸ ਆਉਂਦੀ ਹੈ, ਐਸਐਸਪੀ ਸਾਹਿਬ ਆਉਣ, ਡੀਐਸਪੀ ਸਾਹਿਬ ਆਉਣ ਜਾਂ ਹੋਰ ਕੋਈ ਵੀ ਮੁਲਾਜ਼ਮ ਕੋਈ ਵੀ ਆਉਂਦਾ ਹੈ, ਉਹ ਇੱਕ ਪਾਸੇ ਆਉਂਦੇ ਹਾਰਨ ਮਾਰਦੇ, ਦੂਜੇ ਪਾਸੋਂ ਨਿਕਲ ਜਾਂਦੇ ਆ ਜੀ। ਜੇ ਪੀਸੀਆਰ ਵਾਲੇ ਆਉਂਦੇ ਆ, ਪੀਸੀਆਰ ਵਾਲਿਆਂ ਦੇ ਤੇ ਵੱਸ ਦੀ ਗੱਲ ਹੀ ਕੋਈ ਨਹੀਂ ਜੀ। ਉਹ ਤਾਂ ਆਖ ਦਿੰਦੇ ਸਾਨੂੰ ਬਿਲਕੁਲ ਮਨਾ ਕੀਤਾ ਵੀ ਕਿਸੇ ਨੂੰ ਬੁਲਾਉਣਾ ਨਹੀਂ। ਸ਼ਰੇਆਮ ਮੁਲਾਜ਼ਮ ਕਹਿੰਦੇ ਅਸੀਂ ਕਿਸੇ ਨੂੰ ਬੁਲਾਉਣਾ ਨਹੀਂ, ਇੱਧਰ ਹੂਟਰ ਮਾਰਦੇ ਉੱਧਰੋਂ ਨਿਕਲ ਜਾਂਦੇ ਆ ਜੀ। ਇਹਨਾਂ ਦੇ ਕੋਲੋਂ ਚਿੱਟੇ ਵਾਲੇ ਲਾਈਨਾਂ ਲਾ ਕੇ ਟੱਪੇ ਜਾਂਦੇ ਆ, ਇਹ ਕੁਝ ਨਹੀਂ ਕਰਦੇ ਜੀ। ਬਾਕੀ ਸਾਨੂੰ ਪਤਾ ਵੀ ਪੁਲਿਸ ਮੁਲਾਜ਼ਮਾਂ ਦੇ ਸਿਟੀ ਥਾਣੇ ਜਾਂ ਸਦਰ ਵਾਲਿਆਂ ਦੇ ਹੱਥ ਵਾਸੀ ਕੁਛ ਨਹੀਂ ਜੀ, ਉਹ ਤਾਂ ਵਰਦੀਆਂ ਪਾ ਕੇ ਸਿਰਫ ਬੈਠੇ ਆ।
ਨਾਕੇ ਤੇ ਇੱਥੇ ਨਾਕਾ ਲੱਗਦਾ, ਉਹ ਚਲਾਨ ਕੱਟਦੇ, ਸਹੀ ਬੰਦੇ ਦਾ ਚਲਾਨ ਕੱਟਦੇ ਆ ਉਹ।
ਚਲਾਨ ਕੱਟਣ ਨੂੰ ਜਿਹੜੇ ਫਾਟਕ ਤੇ ਨਾਕਾ ਲੱਗਦਾ ਉੱਥੇ ਸਿਰਫ ਚਲਾਨ ਕੱਟਣ ਵਾਸਤੇ ਹੈ।
ਹਾਂ, ਹੋਰ
ਇਹ ਤੇ ਬੁਰਜਾ ਪਿੰਡ ਤੋਂ ਬਹੁਤ ਪਿੱਛੇ ਪਿੰਡ ਲੱਗਦੇ ਆ, ਜਿਹੜੇ ਗਰੀਬ ਦਿਹਾੜੀਏ ਮਜ਼ਦੂਰ ਜਿਹੜੇ ਦੋ ਦੋ ਤਿੰਨ ਤਿੰਨ ਵਿਚਾਰੇ ਤੇਲ ਬਾਲਣ ਮਾਰੇ ਆਉਂਦੇ ਆ, ਉਹਨਾਂ ਦੇ ਚਲਾਨ ਕੱਟਦੇ ਆ।
ਉਹਨਾਂ ਦਾ ਚਲਾਨ ਕੱਟਦੇ ਆ ਇਹ। ਤੇ ਜਿਹੜੇ ਨਸ਼ੇ ਵਾਲੇ ਆ, ਇਹਨਾਂ ਨੂੰ ਪਤਾ ਵੀ ਹੁੰਦਾ ਨਸ਼ੇ ਵਾਲਾ, ਉਹਨਾਂ ਦਾ ਚਲਾਨ ਨਹੀਂ ਕੱਟਦੇ, ਨਾ ਹੀ ਕਹਿਣਗੇ ਉਹਨਾਂ ਨੂੰ।
ਨਾਰਮਲ ਬੰਦੇ ਦਾ ਚਲਾਨ ਕੱਟਦੇ ਆ, ਚਿੱਟੇ ਵਾਲੇ ਐ ਟੱਪ ਜਾਂਦੇ ਆ। ਇਹ ਵੀ ਗੱਲ ਨਾਲ ਹੈ, ਮੈਂ ਸ਼ਰੇਆਮ ਕਹਿੰਦੀ ਆ, ਮੁਲਾਜ਼ਮ ਖੜੇ ਆ, ਇਹਨਾਂ ਜਿਹੜਾ ਵੀ ਕੋਈ ਮੁਲਾਜ਼ਮ ਚਿੱਟੇ ਵਾਲਾ ਅਸੀਂ ਫੜਾਉਂਦੇ ਆ, ਉਹਨੂੰ ਉੱਥੇ ਲਿਜਾ ਕੇ ਛੱਡ ਦਿੰਦੇ ਆ। ਆਖ ਦਿੰਦੇ ਤੇਰੀ ਜੇਬ 'ਚ ਕੀ ਕੱਢ ਕੇ ਤੇ ਮੁਲਾ- ਇਹ ਚਿੱਟੇ ਵਾਲੇ ਛੱਡ ਦਿੰਦੇ ਆ। ਹਾਲੀਆਂ 'ਚ ਚਿੱਟਾ ਫੜਾਉਂਦੇ ਨਾ, ਉਹ ਹਾਲੀਆਂ ਸੰਜਾ ਫੜਾਉਂਦੇ ਅਸੀਂ, ਫਿਰ ਵੀ ਇਹ ਛੱਡ ਦਿੰਦੇ ਆ ਜੀ। ਥਾਣੇ ਆਹ ਤਿੰਨ ਬੰਦੇ ਜੇ ਹੁਣ ਛੁੱਟੇ ਤਾਂ ਆਹ ਸਾਡਾ ਸਾਰਾ ਮਹੱਲਾ ਖੜਾ, ਬੋਲੋ ਵੀ ਹਾਂ ਕਰੋ।
ਹਾਂਜੀ।
ਅਸੀਂ ਚੌਕ 'ਚ ਧਰਨਾ ਲਾਵਾਂਗੇ, ਅਸੀਂ ਡੀਐਸਪੀ ਸਾਹਿਬ ਨੂੰ ਬੁਲਾਵਾਂਗੇ, ਅਸੀਂ ਐਸਐਸਪੀ ਸਾਹਿਬ ਨੂੰ ਬੁਲਾਵਾਂਗੇ, ਪਰ ਹੁਣ ਇਸ ਮਹੱਲੇ ਚਿੱਟਾ ਨਹੀਂ ਵਿਕੂਗਾ।